ਜਿਹੜਾ ਕੀ ਹੋਇਆ ਹੈ ਇਹ ਜਿਹੜਾ ਮਟਰ ਹੋਇਆ ਹੈ ਕਿਉਂਕਿ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ ਉਸ ਨੂੰ ਫਾਇਰਮਾਰਕ ਇੰਜਰਡ ਕਰਤਾ ਸੋ ਅਸੀਂ ਜਦੋਂ ਮੌਕੇ ਤੇ ਆਏ ਆ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਆ ਜਿਹੜੀ ਕਸ਼ਿਸ਼ ਦੀ ਇੱਕ ਇੰਜਰੀ ਸੀਗੀ ਫਾਇਰਆਰ ਮੰਜਰੀ ਸੀਗੀ ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ ਤੋ ਬੇਸਿਕਲੀ ਹਿਤੇਸ਼ ਇਜ਼ ਡੈਡ ਤੇ ਜਿਹੜੀ ਲੜਕੀ ਹੈਗੀ ਹੈ ਸਿਵਲ ਹਸਪੀਟਲ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ ਆਈ ਥਿੰਕ ਮਤਲਬ ਉਹ ਤੋਂ ਕਨਫਰਮ ਕਰਨਾ ਬਾਕੀ ਬਟ ਜਿੱਦਾਂ ਸੁਣ ਰਹੇ ਸੀਗੇ ਇਟ ਇਜ਼ ਆਲਸੋ ਡੈਡ ਤੋ ਇਹ ਗੰਗਾ ਨਗਰ ਦਾ ਰਹਿਣ ਵਾਲਾ ਹਿਤੇਸ਼ अरोड़ा ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾ ਨਗਰ ਵੱਢਦੀ ਸੀ ਉੱਥੇ ਉਹਨਾਂ ਦੇ ਜਨਮਸ਼ਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਸੀਗੇ ਦੋਨੋਂ ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਘਰ ਆਇਆ ਇੱਥੇ ਤੇ ਇਹ ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲੀਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਇਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਠਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ ਟੈਕਨੀਕਲ ਐਵਿਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਯੂਨੀਵਰਸਿਟੀ ਕੰਮ ਕਰ ਕੀ ਕਰਦਾ ਸੀਗਾ ਜੀ ਕੋਈ ਇਹਦਾ ਸਟੂਡੈਂਟ ਹੀ ਆ ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ ਪਲੱਸ 2 ਕਰਕੇ ਹੋਣੀ ਇੱਥੇ ਪਹਿਲਾਂ ਗੰਗਾ ਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਛਤ ਸਟੂਡੈਂਟ ਹੀ ਹੈ ਸਰ ਵੈਪਨ ਕਿਹੜਾ ਹੈਗਾ ਲਿਸੈਂਸੀ ਵੈਪਨ ਹੈਗਾ ਵੈਪਨ ਕਿਹੜਾ ਸੀ ਦੇਖੋ ਵੈਪਨ ਜਿਹੜੇ ਹੈਗਾ ਮੌਕੇ ਦੇ ਉੱਪਰੋਂ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ ਆਈ ਥਿੰਕ ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰਦੇ ਹਾਂ ਕਾਰਨ ਕਾਰਨ ਕੁਝ ਪਤਾ ਲੱਗੇ ਜੀ ਮੁੱਢਲੀ ਤਫ਼ਤੀਸ਼ ਤਾਂ ਇਹ ਲੱਗ ਰਿਹਾ ਜਿੱਦਾਂ ਦੋਨੋਂ ਆਫਿਸ ਦੇ ਵਿੱਚ ਰਿਲੇਸ਼ਨ 'ਚ ਹੋਣ ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ ਕਿੰਨੇ ਟਾਈਮ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ ਲੜਕੇ ਦੀ ਉਮਰ ਤੇ ਲੜਕੀ ਜਿਹੜੀ ਏਜ ਹੈਗੀ ਉਹ 17 ਇਅਰਸ ਅਰਾਊਂਡ 18 ਇਅਰਸ ਹੈਗੀ। ਸਰ ఏరియా ਕਿਹੜਾ ਜੇ ఏరియా ਕਿਹੜਾ ਜੇ? ਇਹ ਪਰਸਰਾਮਨਗਰ ਗਲੀ ਨੰਬਰ 29 ਦੇ ਵਿੱਚ ਹੈਗਾ ਥਾਣਾ ਕਰਨਾਲ ਕਲੋਨੀ ਦੇ ਰੀ। ਮਕਾਨ ਆਪਦਾ ਹੀ ਇਹਨਾਂ ਦਾ ਹੀ। ਆ ਬੇਸਿਕਲੀ ਆਪਣੇ ਮਕਾਨ ਤੇ ਹੈਗੀ ਹੈ ਤੇ ਇਹਨਾਂ ਦਾ ਕਾਫੇ ਹੋ ਹੈਗਾ। ਮਦਰ ਜਿਹੜੀ ਸੀਗੀ ਕਾਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫतीश ਸ਼ੁਰੂ ਕਰਦੇ ਹਾਂ। ਕਿੰਨੇ ਵਜੇ ਦੀ ਘਟਦੇ ਆਏ ਸੀਗੇ ਜਾਂ ਇਹ ਵੀ ਵੈਸੀ ਨਹੀਂ ਇੱਥੇ ਤਾਂ ਰਹਿਣ ਵਾਲੇ ਨੇ ਇੱਥੋਂ ਦੇ। ਇਧਰ ਗੰਗਾ ਨਗਰ ਦੇ ਕਰੇ। ਨਹੀਂ ਨਹੀਂ ਲੜਕੀ ਗੰਗਾਰਗੜ ਵੱੜਦੀ ਸੀਗੀ ਬੇਸਿਕਲੀ ਹੌਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਜੀ ਘਟਨਾ ਕਿੰਨੇ ਵਜੇ ਦੀ ਹੈ ਜੀ ਠੀਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ ਸਰ ਮਕਾਨ 'ਚ ਕੌਣ-ਕੌਣ ਰਹਿੰਦਾ ਸੀ ਇਸ ਮਕਾਨ ਦੇ ਵਿੱਚ ਲੈ ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਦੋਸਤ ਸੀਗੇ ਜੀ ਦੋਨੋਂ ਜੀ ਹਾਂ ਲੜਕਾ ਲੜਕੀ ਹਾਂਜੀ ਇਹ ਦੋਸਤ ਸੀਗੇ ਦੋਨੋਂ ਮ ਜੇਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਕਦੋਂ ਜਿੰਨੂੰ ਜਾਣਦੇ ਸੀਗੇ ਬਾਕੀ ਜਿਹੜੀ ਹੈਗੀ ਤਫਤੀਸ਼ ਗੱਲ ਕਲੀਅਰ ਕਰਾ ਪਰਿਵਾਰ ਦਾ ਹੋਰ ਕੋਈ ਇਸ ਦਾ ਸਬੰਧ ਸੀ ਮਿਲਿਆ ਤੁਹਾਨੂੰ ਨਹੀਂ ਦੋਨੋਂ ਹੀ ਮਾਂ ਬੇਟੀ ਦੋਨੋਂ ਇੱਥੇ ਰਹਿੰਦੇ ਕਰ ਤੇ ਹਾਲਾਤ ਕਿਸ ਤਰ੍ਹਾਂ ਦੇ ਲੜਕੀ ਦੇ ਹੋਣਗੇ ਹਾਂ ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਣਾ ਠੀਕ ਹੈ ਜੀ ਥੈਂਕ ਯੂ